ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਜਨਮ ਤੇ ਅਵਤਾਰ ਸੰਸਾਰ ਨੂੰ ਤਾਰਨ ਦੇ ਲਈ ਹੋਇਆ, ਉਹ ਪ੍ਰਕਾਸ਼ ਦੀ ਕਥਾ ਧੰਨ ਭਾਈ ਬਾਲਾ ਜੀ ਸਰਵਣ ਕਰਾ ਰਹੇ ਨੇ, ਜਿਹਦੇ ਵਿੱਚ ਉਹਨਾਂ ਨੇ ਸਰਵਣ ਕਰਾਇਆ ਸੀ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਸੁਪੁੱਤਰ ਨੇ ਜਨਮ ਲਿਆ ਹੈ, Baba Shri Chand ji ਨੇ, ਤੇ ਉਸ ਦੇ ਨਾਲ ਸੁਲਤਾਨਪੁਰ ਦੇ ਵਿੱਚ ਵਧਾਈਆਂ ਹੋਈਆਂ। ਭਾਈਆ ਜੈ ਰਾਮ ਜੀ ਨੂੰ ਵਧਾਈਆਂ ਦਿੱਤੀਆਂ ਗਈਆਂ ਬੇਅੰਤ ਸਿੱਖ ਸੰਗਤਾਂ ਵੱਲੋਂ। ਧੰਨ ਬੇਬੇ ਨਾਨਕੀ ਜੀ ਨੂੰ, ਉਹਨਾਂ ਨੂੰ ਵੀ ਵਧਾਈਆਂ ਦਿੱਤੀਆਂ ਗਈਆਂ। ਭਾਈਆ ਜੈ ਰਾਮ ਜੀ ਨੇ ਅਤੇ ਬੇਬੇ ਨਾਨਕੀ ਜੀ ਨੇ ਆਪਣੇ ਖਜ਼ਾਨੇ ਖੋਲ੍ਹ ਦਿੱਤੇ। ਸੋ ਗਰੀਬਾਂ ਨੂੰ ਮੂੰਹ ਮੰਗੀਆਂ ਵਸਤੂਆਂ ਦਿੱਤੀਆਂ ਗਈਆਂ। ਕਿਸੇ ਨੂੰ ਅੰਨ ਦੀ ਲੋੜ ਸੀ, ਅੰਨ ਦਿੱਤਾ ਗਿਆ। ਕਿਸੇ ਨੂੰ ਧਨ ਦੀ ਲੋੜ ਸੀ, ਧਨ ਦਿੱਤਾ ਗਿਆ। ਕਿਸੇ ਨੂੰ ਕੱਪੜੇ ਦੀ ਲੋੜ ਸੀ, ਕੱਪੜਾ ਦਿੱਤਾ ਗਿਆ। ਸੋ ਇਸ ਤਰ੍ਹਾਂ ਬੇਅੰਤ ਸੰਗਤਾਂ ਨੂੰ, ਮੰਗਤ ਜਨਾਂ ਨੂੰ ਖੁਸ਼ ਕੀਤਾ। ਇਸੇ ਤਰ੍ਹਾਂ ਹੀ ਵਧਾਈਆਂ ਰਾਏ ਭੋਰੀ ਤਲਵੰਡੀ ਵਿੱਚ ਮਹਿਤਾ ਕਲਿਆਣ ਦਾਸ ਜੀ ਦੇ ਗ੍ਰਹਿ ਵਿਖੇ, ਮਾਤਾ ਤ੍ਰਿਪਤਾ ਜੀ ਦੇ ਗ੍ਰਹਿ ਵਿਖੇ ਹੋਈਆਂ। ਉੱਥੇ ਵੀ ਇਸੇ ਤਰ੍ਹਾਂ ਹੀ ਗਰੀਬ ਗਰੂਬਿਆਂ ਨੂੰ ਜਿੰਨੇ ਵੀ ਵਧਾਈਆਂ ਦੇਣ ਆਏ ਨੇ, ਤੇ ਮਾਤਾ ਤ੍ਰਿਪਤਾ ਜੀ ਨੇ, ਮਹਿਤਾ ਕਲਿਆਣ ਦਾਸ ਜੀ ਨੇ ਆਪਣੇ ਖਜ਼ਾਨੇ ਖੋਲ੍ਹ ਦਿੱਤੇ। ਹਰ ਤਰ੍ਹਾਂ ਦੀਆਂ ਵਸਤੂਆਂ ਗਰੀਬਾਂ ਨੂੰ ਪੁੱਛ ਪੁੱਛ ਕੇ ਕਿ ਬੋਲੋ ਭਾਈ, ਬਸਤਰ ਚਾਹੀਦੇ ਨੇ, ਮਾਇਆ ਚਾਹੀਦੀ ਹੈ। ਸੋ ਹਰ ਤਰ੍ਹਾਂ ਦੀਆਂ ਵਸਤੂਆਂ, ਕੱਪੜਾ ਲੱਤਾ ਦੇ ਕੇ ਅਸੀਸਾਂ ਗਰੀਬਾਂ ਦੀਆਂ ਲੈਣਾ ਕੀਤੀਆਂ। ਸੋ ਇਹ ਪ੍ਰਸੰਗ ਆਪ ਜੀ ਸਰਵਣ ਕਰ ਚੁੱਕੇ ਹੋ। ਧੰਨ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਆਪ ਜੀ ਨੂੰ ਮੈਂ ਭਾਈ ਭਗੀਰਥੇ ਦਾ ਜੋ ਸਿੱਖ ਹੋਣ ਦਾ ਪ੍ਰਸੰਗ ਸਰਵਣ ਕਰਾਉਂਦਾ ਹਾਂ। ਖਡੂਰ ਸਾਹਿਬ ਵਿਖੇ ਦੀਵਾਨ ਸਜਿਆ ਹੋਇਆ ਹੈ। ਦੀਵਾਨ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਨੇ। ਧੰਨ ਬਾਬਾ ਬੁੱਢਾ ਜੀ, ਉਹ ਵੀ ਬਿਰਾਜਮਾਨ ਹਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹ ਵੀ ਬਿਰਾਜਮਾਨ ਹਨ। ਧੰਨ ਭਾਈ ਬਾਲਾ ਜੀ, ਉਹ ਵੀ ਬਿਰਾਜਮਾਨ ਨੇ। ਕੋਲੇ ਮੁਖੀ ਸਿੱਖ ਬੈਠੇ ਹਨ, ਭਾਈ ਪਾਰੋ ਜੀ, ਭਾਈ ਧਿੰਗਾ ਜੀ, ਭਾਈ ਜੁਲਕਾ ਜੀ, ਭਾਈ ਜੀਵਾ ਜੀ, ਜੋ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ, ਉਹ ਵੀ ਹਾਜ਼ਰ ਹਨ।
ਭਾਈ ਪੈੜਾ ਮੋਖਾ ਜੀ ਜੋ ਲਿਖਾਰੀ ਸਨ, ਆਪਣੀਆਂ ਵਸਤੂਆਂ ਲੈ ਕੇ, ਕਾਗਜ਼ ਕਲਮ ਦਵਾਤ ਲੈ ਕੇ ਲਿਖਣ ਲਈ ਉਹ ਵੀ ਹਾਜ਼ਰ ਬੈਠੇ ਨੇ। ਸਾਹਮਣੇ ਭਰੇ ਦੀਵਾਨ ਵਿੱਚ ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਹਾਜ਼ਰ ਨੇ। ਵਿਚਕਾਰੋਂ ਦੀ ਰਸਤਾ ਹੈ ਸੰਗਤ ਦੇ ਮੱਥਾ ਟੇਕਣ ਲਈ। ਤੋ ਸਿੱਖ ਸੰਗਤਾਂ ਜਿੱਥੇ ਬਿਰਾਜਮਾਨ ਨੇ, ਉੱਥੇ ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਇਜਾਜ਼ਤ ਮੰਗੀ ਕਿ ਸੱਚੇ ਪਾਤਸ਼ਾਹ ਜੀ ਹੁਕਮ ਕਰੋ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋ ਲੜੀਵਾਰ ਜਨਮ ਕਥਾ ਆਰੰਭ ਹੈ, ਉਸ ਨੂੰ ਸਰਵਣ ਕਰਾਵਾਂ ਤੁਹਾਡੀ ਕਿਰਪਾ ਨਾਲ, ਗੁਰੂ ਨਾਨਕ ਸਾਹਿਬ ਜੀ ਦੀ ਮਿਹਰ ਦੇ ਨਾਲ। ਸੋ ਸਤਿਗੁਰੂ ਜੀ ਵੱਲੋਂ ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਨੇ ਕਥਾ ਆਰੰਭ ਕੀਤੀ ਕਿ ਹੇ ਸਤਿਗੁਰੂ ਜੀ, ਮਹਿਲ ਸਿੰਘਾਂ ਨਾਮ ਦਾ ਇੱਕ ਪਿੰਡ ਸੁਲਤਾਨਪੁਰ ਦੇ ਨੇੜੇ ਹੈ। ਇੱਥੋਂ ਦਾ ਇੱਕ ਕਾਲਕਾਂ ਦੇਵੀ ਦਾ ਉਪਾਸ਼ਕ ਭਗੀਰਥੀਆ ਨਾਮੀ ਰਹਿੰਦਾ ਸੀ। ਜਿਸ ਤਰ੍ਹਾਂ ਉਹ ਸਿੱਖ ਬਣਿਆ, ਉਹ ਪ੍ਰਸੰਗ ਮੈਂ ਆਪ ਜੀ ਨੂੰ ਸਰਵਣ ਕਰਾਉਂਦਾ ਹਾਂ। ਭਾਈ ਭਗੀਰਥੀਆ ਚੰਡਕਾ ਦਾ ਉਪਾਸ਼ਕ ਸੀ। ਦਿਨ ਰਾਤ ਉਸੇ ਦਾ ਨਾਮ ਰਟਦਾ ਰਹੇ। ਉਸੇ ਨੂੰ ਜਗਦੰਬਾ ਅਸ਼ਟਭੁਜੀ ਜਗਤ ਮਾਤਾ, ਲਾਲ ਨੇਤਰਾਂ ਵਾਲੀ, ਮੁੰਡਾਂ ਦੀ ਮਾਲਾ ਵਾਲੀ, ਸ਼ੇਰ ਦੀ ਸਵਾਰੀ ਕਰਨ ਵਾਲੀ, ਦੈਂਤਾਂ ਦੀ ਵੈਰਨ, ਸੰਤਾਂ ਦੀ ਰਖਵਾਲੀ, ਮਦ ਕੈਟਬ, ਮਹਿਖਾਸੁਰ, ਧੂਮਰਾਸ਼, ਚੰਡ ਮੁੰਡ, ਰਕਤ ਬੀਜ, ਸੁੰਭ ਨਿਸੁੰਭ, ਦੈਂਤਾਂ ਨੂੰ ਮਾਰਨ ਵਾਲੀ ਜਾਣ ਕੇ ਬੜੀ ਉਸਤਤ ਕਰਦਾ ਹੁੰਦਾ ਸੀ। ਹਰ ਵੇਲੇ ਉਸੇ ਦੇ ਧਿਆਨ ਵਿੱਚ ਮਗਨ ਰਹਿੰਦਾ ਸੀ ਕਿ ਕਦ ਦਰਸ਼ਨ ਹੁੰਦਾ। ਇਹੋ ਜਿਹੇ ਖਿਆਲ ਮਨ ਵਿੱਚ ਆਉਂਦੇ ਸਨ ਕਿ ਕਦੋਂ ਦਰਸ਼ਨ ਕਰਾਂ ਅਤੇ ਨਿਸਤਾਰਾ ਪਾਵਾਂ। ਇੱਕ ਦਿਨ ਸੁੱਚ ਸੰਜਮ ਨਾਲ ਧਿਆਨ ਧਰ ਕੇ ਜਿਉਂ ਬੈਠਾ, ਸਾਰਾ ਦਿਨ ਹੀ ਕਾਲਕਾਂ ਦੇ ਮੰਦਰ ਵਿੱਚ ਬੀਤ ਗਿਆ। ਘਰ ਗਿਆ ਹੀ ਨਾ ਤੇ ਉੱਥੇ ਹੀ ਅੱਧੀ ਰਾਤ ਨੂੰ ਉਂਘਲਾ ਗਿਆ। ਨੀਂਦ ਆਉਣ ਲੱਗ ਪਈ ਤੇ ਉੱਥੇ ਹੀ ਕੁਝ ਸਮੇਂ ਵਾਸਤੇ ਨੀਂਦਰਾ ਨੂੰ ਗ੍ਰਹਿਣ ਕੀਤਾ। ਜਦ ਉਸਨੇ ਸੁਪਨੇ ਵਿੱਚ ਡਿੱਠਾ ਕਿ ਦੇਵੀ ਕਹਿੰਦੀ ਹੈ ਕਿ ਹੇ ਪੁਰਸ਼ਾ, ਜੇ ਤੂੰ ਸਤਿਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਹੈ ਤਾਂ ਉਹਨਾਂ ਦੇ ਚਰਨ ਕਮਲਾਂ ਨੂੰ ਸੇਵੇਂਗਾ ਤਾਂ ਤੇਰਾ ਮਨੋਰਥ ਪੂਰਾ ਹੋਵੇਗਾ। ਸਰਧਾ ਧਾਰ ਕੇ ਉਸ ਦਾ ਦਰਸ਼ਨ ਕਰ ਕੇ ਕਰ, ਜੋ ਕਿ ਸੁਲਤਾਨਪੁਰ ਰਹਿੰਦਾ ਹੈ। ਇੰਨੇ ਨੂੰ ਉਸ ਦੀ ਅੱਖ ਖੁੱਲ੍ਹ ਗਈ ਤੇ ਸੁਪਨੇ ਨੂੰ ਸੋਚਦਿਆਂ ਸੋਚਦਿਆਂ ਹੀ ਦਿਨ ਚੜ੍ਹ ਗਿਆ ਤੇ ਇਤਨਾ ਵੈਰਾਗ ਹੋਇਆ ਕਿ ਪਿੰਡ ਦੀ ਨੰਬਰਦਾਰੀ ਆਦਿਕ ਛੱਡ ਕੇ ਸੁਲਤਾਨਪੁਰ ਗੁਰੂ ਜੀ ਦੀ ਚਰਨੀ ਆ ਢੱਠਾ ਤੇ ਜਿਉਂ ਪੈਰ ਪਕੜੇ ਛੱਡੇ ਹੀ ਨਾ, ਤਾਂ ਗੁਰੂ ਜੀ ਨੇ ਆਪਣੇ ਹਸਤ ਕਮਲਾਂ ਨਾਲ ਉਸ ਦਾ ਮੱਥਾ ਚੁੱਕਿਆ ਤੇ ਬਾਹੋਂ ਫੜ ਕੇ ਗੁਰੂ ਜੀ ਨੇ ਉਠਾ ਕੇ ਪੁੱਛਿਆ ਕਿ ਭਾਈ ਤੂੰ ਕੌਣ ਹੈ, ਕਿੱਥੋਂ ਆਇਆ ਹੈ? ਭਗੀਰਥੀਏ ਨੇ ਬੇਨਤੀ ਕੀਤੀ, ਭਾਵੇਂ ਤੁਸੀਂ ਜਾਣੀ ਜਾਣ ਹੋ ਤਾਂ ਵੀ ਮੈਂ ਆਪ ਦੇ ਹੁਕਮ ਅਨੁਸਾਰ ਦੱਸਦਾ ਹਾਂ ਕਿ ਸੱਚੇ ਪਾਤਸ਼ਾਹ ਜੀ, ਮੈਂ ਮਹਿਲ ਸਿੰਘਾਂ ਪਿੰਡ ਦਾ ਰਹਿਣ ਵਾਲਾ ਹਾਂ, ਉੱਥੋਂ ਦਾ ਵਾਸੀ ਹਾਂ, ਕਾਲੀ ਦਾ ਉਪਾਸ਼ਕ ਸਾਂ ਤੇ ਹੁਣ ਆਪ ਦੀ ਸ਼ਰਨ ਵਿੱਚ ਆਇਆ ਹਾਂ। ਗੁਰੂ ਜੀ ਨੇ ਅਪਾਰ ਕਿਰਪਾ ਦੁਆਰਾ ਸੁਪਾਤਰ ਸਮਝ ਕੇ ਸਤਿਨਾਮ ਦਾ ਉਪਦੇਸ਼ ਦੇ ਕੇ ਆਪਣੀ ਸੇਵਾ ਵਿੱਚ ਲਾਇਆ। ਭਗੀਰਥੀਆ ਨਿਤਾ ਪ੍ਰਤ ਸੇਵਾ ਤੇ ਦਰਸ਼ਨ ਕਰਕੇ ਸਤਿਨਾਮ ਦੇ ਜਾਪ ਵਿੱਚ ਮਗਨ ਹੋ ਕੇ ਆਨੰਦਤਾ ਵਿੱਚ ਰਹਿਣ ਲੱਗਾ। ਸੋ ਇਹਨਾਂ ਦਿਨ ਵਿੱਚ ਹੀ ਸਤਿਗੁਰੂ ਜੀ ਤਲਵੰਡੀ ਤੋਂ ਗੁਰੂ ਜੀ ਪਾਸ ਭਾਈ ਮਰਦਾਨਾ ਆਇਆ ਤੇ ਸੁੱਖ ਆਨੰਦ ਦੱਸ ਕੇ ਆਪਣਾ ਪ੍ਰਯੋਜਨ ਸੁਣਾਇਆ ਕਿ ਹੇ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਤੁਹਾਡੇ ਪਾਸ ਇਸ ਲਈ ਆਇਆ ਹਾਂ ਕਿ ਤੁਸਾਂ ਕਿਹਾ ਸੀ ਕਿ ਹੁਣ ਕਿਸੇ ਹੋਰ ਤੋਂ ਨਹੀਂ ਮੰਗਣਾ, ਮੰਗਣ ਲਈ ਹੁਣ ਕਿਸੇ ਦੇ ਘਰ ਨਹੀਂ ਜਾਣਾ। ਸੱਚੇ ਪਾਤਸ਼ਾਹ ਜੀ, ਸੋ ਅੱਜ ਉਹ ਦਿਨ ਆਇਆ ਹੈ, ਮੈਂ ਕਿਸੇ ਪਾਸੋਂ ਕਦੇ ਨਹੀਂ ਮੰਗਿਆ, ਪਰ ਹੋਰ ਗੁਜ਼ਾਰਾ ਤਾਂ ਹੁੰਦਾ ਹੀ ਜਾਂਦਾ ਸੀ, ਪਰੰਤੂ ਹੁਣ ਮੇਰੀ ਬੇਟੀ ਦਾ ਵਿਆਹ ਆ ਗਿਆ ਹੈ, ਜਿਸ ਵਾਸਤੇ ਮੇਰੇ ਪਾਸ ਖਰਚ ਨਹੀਂ, ਧਨ ਨਹੀਂ ਹੈ, ਨਾ ਕੋਈ ਗਹਿਣਾ ਇਤਿਆਦਿਕ ਹੈ, ਨਾ ਕੋਈ ਦਾਜ ਦੇਣ ਨੂੰ ਮਾਇਆ ਹੈ, ਇਸ ਲਈ ਤੁਹਾਡੇ ਪਾਸ ਹਾਜ਼ਰ ਹੋਇਆ ਹਾਂ।
ਤਾਂ ਗੁਰੂ ਜੀ ਨੇ ਉਸੇ ਵੇਲੇ ਭਾਈ ਭਗੀਰਥੀਏ ਨੂੰ ਬਚਨ ਕੀਤਾ ਕਿ ਭਾਈ ਤੂੰ ਪਰਮ ਸਿਆਣਾ ਹੈ, ਇਸ ਦਾ ਕਾਰਜ ਕਰ। ਵਿਆਹ ਦੀ ਸਾਰੀ ਸਮੱਗਰੀ ਕਾਗਜ਼ ਪਰ ਲਿਖ ਦਿੱਤੀ ਤੇ ਕਿਹਾ, ਜਾ ਕੇ ਲਾਹੌਰੋਂ ਲਿਆਓ, ਕਿ ਉਹਨਾਂ ਸਮਾਂ ਦੇ ਅੰਦਰ ਲਾਹੌਰ ਹੀ ਸ਼ਹਿਰ ਹੁੰਦਾ ਸੀ। ਪਰ ਇੱਕ ਰਾਤ ਤੋਂ ਵੱਧ ਨਾ ਠਹਿਰਨਾ, ਇਹ ਸਾਡਾ ਹੁਕਮ ਹੈ। ਇਹ ਹੁਕਮ ਸੁਣ ਕੇ ਭਾਈ ਭਗੀਰਥੀਆ ਮਰਦਾਨੇ ਨੂੰ ਲਿਖਿਆ ਹੋਇਆ ਦੱਸ ਕੇ ਲੋੜ ਅਨੁਸਾਰ ਧਨ ਲੈ ਕੇ ਲਾਹੌਰ ਪਹੁੰਚ ਗਿਆ। ਇੱਕ ਦੁਕਾਨ ਪਰ ਸ਼ਾਹ ਨੂੰ ਦੇਖਿਆ, ਜਿਸ ਦਾ ਨਾਮ ਸੀ ਮਨ ਸੁਖ। ਉਸ ਨੂੰ ਚੰਗਾ ਸ਼ਾਹ ਸਮਝ ਕੇ ਸਾਰੀ ਗੱਲ ਸੁਣਾਈ ਤੇ ਕਿਹਾ ਕਿ ਮੈਂ ਇੱਕ ਰਾਤ ਇੱਥੇ ਰਹਾਂਗਾ, ਮੇਰਾ ਕਾਰਜ ਸ਼ੀਘਰ ਹੀ ਕਰ ਦਿਓ। ਮਨਸੁਖ ਨੇ ਕਿਹਾ ਕਿ ਹੁਣ ਸ਼ਾਮ ਦਾ ਵਕਤ ਹੋ ਗਿਆ ਹੈ, ਰਾਤ ਹੋ ਗਈ ਹੈ, ਰਾਤ ਆਰਾਮ ਕਰੋ, ਸਵੇਰੇ ਸਭ ਕੁਝ ਲੈ ਦਿਆਂਗੇ। ਦਿਨ ਚੜ੍ਹੇ ਲਿਖੇ ਅਨੁਸਾਰ ਸਭ ਕੁਝ ਲੈ ਦਿੱਤਾ ਜੋ ਸੱਚੇ ਪਾਤਸ਼ਾਹ ਜੀ ਨੇ ਲਿਖ ਕੇ ਦਿੱਤਾ ਸੀ ਭਾਈ ਭਗੀਰਥੀਆ ਨੂੰ। ਪਰ ਕਹਿਣ ਲੱਗਾ ਕਿ ਇਹ ਜੋ ਚੂੜਾ ਅੱਜ ਨਹੀਂ ਬਣ ਸਕਦਾ, ਇਹ ਕੱਲ੍ਹ ਨੂੰ ਬਣੇਗਾ। ਭਗੀਰਥੀਏ ਨੇ ਕਿਹਾ ਕਿ ਸਾਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੁਕਮ ਹੈ ਕਿ ਅਸੀਂ ਦੂਜੀ ਰਾਤ ਨਹੀਂ ਰਹਿ ਸਕਦੇ, ਤੇ ਜੇ ਮੈਂ ਗੁਰੂ ਜੀ ਦਾ ਹੁਕਮ ਮੋੜ ਦਿੱਤਾ, ਆਗਿਆ ਨਾ ਮੰਨੀ, ਤਾਂ ਮੇਰਾ ਜੋ ਜਨਮ ਹੈ ਉਹ ਵਿਅਰਥ ਚਲਾ ਜਾਵੇਗਾ। ਮਨਸੁਖ ਹੈਰਾਨ ਹੋ ਕੇ ਪੁੱਛਣ ਲੱਗਾ ਕਿ ਇਸ ਦਾ ਕੀ ਮਤਲਬ ਹੈ ਕਿ ਜੇ ਤੁਸੀਂ ਇੱਕ ਰਾਤ ਹੋਰ ਰਹਿ ਗਏ ਤਾਂ ਤੁਹਾਡਾ ਜਨਮ ਬਿਰਥਾ ਚਲਾ ਜਾਵੇਗਾ। ਸੋ ਇਸ ਤਰ੍ਹਾਂ ਮਨਸੁਖ ਵੱਲੋਂ ਜਦੋਂ ਇਹ ਗੱਲ ਕਹੀ ਗਈ ਤਾਂ ਭਾਈ ਭਗੀਰਥੀਏ ਨੇ ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਨ ਦਾ ਸਾਰਾ ਬਿਰਤਾਂਤ ਸੁਣਾ ਕੇ ਕਿਹਾ ਮੈਂ ਸਿੱਖ ਹੋ ਕੇ ਹੁਕਮ ਨਹੀਂ ਮੋੜ ਸਕਦਾ। ਮਨਸੁਖ ਨੇ ਕਿਹਾ ਕਿ ਕਲਯੁਗ ਵਿੱਚ ਐਸਾ ਕੌਣ ਪ੍ਰਤਾਪੀ ਹੈ ਜਿਸ ਦੀ ਆਗਿਆ ਮੇਟਣ ਨਾਲ ਸਾਰਾ ਜਨਮ ਬਿਰਥਾ ਚਲਾ ਜਾਂਦਾ ਹੈ। ਭਗੀਰਥੀਏ ਨੇ ਗੁਰੂ ਜੀ ਦਾ ਆਚਾਰ ਵਿਵਹਾਰ ਵਰਣਨ ਕਰਦੇ ਹੋਇਆਂ ਕਿਹਾ ਕਿ ਗੁਰੂ ਨਾਨਕ ਜੀ, ਲੋਕਨ ਰੀਤ ਕਹੈ ਨਿਰਬਾਹੋ, ਹਿਰਦੈ ਗਿਆਨ ਕਰ ਅਗਮ ਅਥਾਹੋ। ਸਰਬ ਘਟਨ ਕੇ ਅੰਤਰ ਜਾਮੀ, ਨਿਯੰਤਾ ਚੌਦਹਿ ਲੋਕਨ ਸੁਆਮੀ। ਭਾਈ ਭਗੀਰਥੀ ਨੇ ਕਿਹਾ ਇਹ ਭਾਵ ਘਟ ਘਟ ਦੇ ਜਾਣਨ ਹਾਰੇ ਤੇ 14 ਲੋਕਾਂ ਦੀ ਪ੍ਰੇਰਨਾ ਕਰਨ ਵਾਲੇ ਮਾਲਕ ਹਨ। ਭਾਵੇਂ ਲੋਕਾਚਾਰੀ ਅਨੁਸਾਰ ਨਿਰਵਾਹ ਕਰਦੇ ਹਨ, ਪਰੰਤੂ ਹਿਰਦੇ ਵਿੱਚ ਪੂਰਨ ਗਿਆਨ ਹੈ। ਇਹ ਸੁਣ ਕੇ ਭਾਈ ਮਨਸੁਖ ਦੇ ਮਨ ਵਿੱਚ ਸੰਤਾਂ ਦੇ ਦਰਸ਼ਨ ਕਰਨ ਦੀ ਅਭਿਲਾਸ਼ਾ ਰਹਿੰਦੀ ਸੀ। ਕਹਿਣ ਲੱਗਾ ਕਿ ਜੇ ਮੈਨੂੰ ਕੁਝ ਕਲਾ ਦਿਖਾਉਣ, ਜਦ ਮੈਂ ਵੀ ਸਿੱਖ ਬਣ ਜਾਵਾਂਗਾ। ਸਿੱਖ ਤਦੋਂ ਹੀ ਬਣਾਂਗਾ ਜਦੋਂ ਕੋਈ ਮੈਨੂੰ ਕਲਾ ਦਿਖਾਉਣਗੇ, ਕਿਉਂਕਿ ਮੈਂ ਪਖੰਡੀ ਸਾਧੂ ਬਹੁਤ ਵੇਖੇ ਹਨ, ਜਿਸ ਕਰਕੇ ਯਕੀਨ ਨਹੀਂ ਆਉਂਦਾ। ਭਗੀਰਥੀਏ ਨੇ ਕਿਹਾ ਕਿ ਹਿਰਦੇ ਵਿੱਚੋਂ ਕੁਤਰਕਾਂ ਨੂੰ ਦੂਰ ਕਰਕੇ, ਸ਼ੰਕਿਆਂ ਨੂੰ ਛੱਡ ਕੇ ਸ਼ਰਧਾ ਨਾਲ ਦਰਸ਼ਨ ਕਰੋ, ਤੁਹਾਨੂੰ ਆਪੇ ਹੀ ਪਤਾ ਲੱਗ ਜਾਵੇਗਾ। ਮਨਸੁਖ ਇਹ ਸੁਣ ਕੇ ਤਿਆਰ ਹੋ ਪਿਆ ਤੇ ਕਹਿਣ ਲੱਗਾ ਕਿ ਇੱਕ ਚੂੜਾ ਮੇਰੇ ਘਰ ਪਿਆ ਹੈ, ਮੈਂ ਉਹ ਹੀ ਭੇਟਾ ਕਰ ਦੇਵਾਂਗਾ, ਕਿਉਂਕਿ ਤੂੰ ਦੂਸਰੀ ਰਾਤ ਨਹੀਂ ਰਹਿਣਾ। ਭਗੀਰਥੀ ਨੇ ਕਿਹਾ ਕਿ ਤੁਹਾਡੀ ਮਰਜ਼ੀ। ਬਸ ਦੋਨੋਂ ਤੁਰ ਪਏ। ਮਨਸੁਖ ਕਹਿਣ ਲੱਗਾ, ਜੇਕਰ ਗੁਰੂ ਜੀ ਮੇਰਾ ਨਾਮ ਲੈ ਕੇ ਦੂਰ ਤੋਂ ਹੀ ਬੁਲਾ ਲੈਣ ਤਾਂ ਮੈਨੂੰ ਯਕੀਨ ਆ ਜਾਵੇਗਾ। ਮਨ ਵਿੱਚ ਇਹ ਸ਼ੰਕਾ ਕਰ ਲਿਆ, ਪ੍ਰਸ਼ਨ ਰੱਖ ਲਿਆ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਏ ਭਾਈ ਭਗੀਰਥੀਆ ਜੀ, ਭਾਈ ਮਨਸੁਖ ਜੀ, ਧੰਨ ਭਾਈ ਮਰਦਾਨਾ ਜੀ ਆਣ ਆ ਪਹੁੰਚੇ ਸੁਲਤਾਨਪੁਰ ਵਿਖੇ। ਤਾਂ ਦੇਖ ਕੇ ਦੂਰੋਂ ਹੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੇਖ ਕੇ ਕਿਹਾ ਕਿ ਆਓ ਭਗੀਰਥੀਆ ਜੀ, ਆਹ ਪਰਉਪਕਾਰੀ ਮਨ ਸੁਖ ਨੂੰ ਵੀ ਨਾਲ ਲੈ ਆਏ ਹੋ। ਬਸ ਇਹ ਗੱਲ ਸੁਣ ਕੇ ਮਨ ਸੁਖ ਚਰਨੀਂ ਪੈ ਗਿਆ ਤੇ ਭਗੀਰਥੀਏ ਨੇ ਵਿਆਹ ਦੀ ਸਾਰੀ ਸਮੱਗਰੀ ਅੱਗੇ ਰੱਖ ਕੇ ਕਿਹਾ ਕਿ ਤੁਸੀਂ ਸਭ ਕੁਝ ਜਾਣਦੇ ਹੋ, ਇਹ ਤੁਹਾਡਾ ਸਿੱਖ ਬਣਨ ਵਾਸਤੇ ਆਇਆ ਹੈ। ਗੁਰੂ ਜੀ ਨੇ ਸਾਰੀ ਸਮੱਗਰੀ ਤੇ ਕੁਝ ਹੋਰ ਧਨ ਪਦਾਰਥ ਮਰਦਾਨੇ ਨੂੰ ਦੇ ਕੇ ਵਿਦਿਆ ਕਰ ਦਿੱਤਾ। ਮਨ ਸਿੱਖ 2 ਦਿਨ ਸੁਲਤਾਨਪੁਰ ਹੀ ਰਿਹਾ। ਬੇਨਤੀ ਕੀਤੀ ਕਿ ਮੈਨੂੰ ਇਸ ਦੁਖਦਾਈ ਜਗਤ ਤੋਂ ਨਿਸਤਾਰਾ ਹੋਣ ਦਾ, ਕਿ ਮੇਰਾ ਨਿਸਤਾਰਾ ਹੋ ਜਾਵੇ ਤੇ ਆਪ ਜੀ ਕੋਈ ਉਪਾਅ ਦੱਸੋ, ਆਪ ਜੀ ਦੀ ਸ਼ਰਨ ਆਇਆ ਹਾਂ, ਮੇਰੀ ਮੁਕਤੀ ਕਰੋ। ਇਹ ਸੁਣ ਕੇ ਗੁਰੂ ਜੀ ਨੇ ਬਚਨ ਕੀਤਾ ਕਿ ਇਹ ਮੇਰਾ ਘਰ ਹੈ, ਇਹ ਮੇਰੀ ਸੈਨਾ ਹੈ, ਇਹ ਸਾਥੀ ਹੈ, ਇਹ ਪਦਾਰਥ ਹੈ, ਇਹ ਸਾਕ ਅੰਗ ਹੈ ਇਤਿਆਦਿਕ। ਜਿਸ ਦੇ ਮਨ ਵਿੱਚ ਉਹ ਜਨਮ ਮਰਨ ਦੇ ਚੱਕਰ ਵਿੱਚ ਰਹਿੰਦਾ ਹੈ, ਜਿਹਦੇ ਮਨ ਵਿੱਚ ਇਹ ਸਾਰੇ ਖਿਆਲ ਰਹਿੰਦੇ ਨੇ ਅਤੇ ਜਨਮ ਮਰਨ ਦੇ ਦੁੱਖੜੇ ਭੋਗਦਾ ਰਹਿੰਦਾ ਹੈ। ਇਸ ਲਈ ਝੂਠੀ ਮੋਹ ਮਮਤਾ ਨੂੰ ਤਿਆਗ ਕੇ ਸਤਿਨਾਮ ਦਾ ਜਾਪ ਕਰੋ, ਅਕਾਲ ਪੁਰਖ ਦਾ ਭਾਣਾ ਮਿੱਠਾ ਕਰਕੇ ਮੰਨੋ, ਉਸ ਵਿੱਚ ਕੋਈ ਵੀ ਦੋਸ਼ ਨਾ ਆਰੋਪੋ। ਇਹ ਪਵਿੱਤਰ ਰਸਤਾ ਹੈ। ਜਦ ਇਸ ਦਾ ਦ੍ਰਿੜ ਅਭਿਆਸ ਕਰੋਗੇ ਤਾਂ ਮਨ ਨੂੰ ਸ਼ਾਂਤੀ ਪ੍ਰਾਪਤ ਹੋਵੇਗੀ ਤੇ ਮੁਕਤ ਰੂਪ ਹੋ ਜਾਓਗੇ। ਇਹ ਸੁਣ ਮਨ ਸੁਖ ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾ ਕੇ ਸਿੱਖ ਬਣਿਆ। ਹਰ ਗੁਰੂ ਜੀ ਦੇ ਸ਼ਬਦ ਲਿਖ ਕੇ ਆਪਣੇ ਘਰ ਲਾਹੌਰ ਵਿੱਚ ਚਲਾ ਗਿਆ ਤੇ ਸਭ ਕਾਰ ਵਿਹਾਰ ਸਚਾਈ ਦਾ ਕਰ ਜੀਵਨ ਮੁਕਤ ਪਦ ਨੂੰ ਪ੍ਰਾਪਤ ਹੋਇਆ। ਇਹ ਪ੍ਰਸੰਗ ਭਾਈ ਬਾਲਾ ਜੀ ਨੇ ਸਰਵਣ ਕਰਾਉਣਾ ਕੀਤਾ ਖਡੂਰ ਸਾਹਿਬ ਵਿਖੇ ਅਤੇ ਗੁਰੂ ਜੀ ਨੇ ਆਖਿਆ ਕਿ ਭਾਈ ਬਾਲਾ ਜੀ, ਹੋਰ ਸਰਵਣ ਕਰਾਓ। ਤਾਂ ਭਾਈ ਬਾਲਾ ਜੀ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਜੋ ਅੱਗੇ ਜੋ ਪ੍ਰਸੰਗ ਆ ਰਿਹਾ ਵੇਈ ਨਦੀ ਦਾ, ਉਹ ਮੈਂ ਆਪ ਜੀ ਨੂੰ ਸਰਵਣ ਕਰਾਵਾਂਗਾ ਕੱਲ੍ਹ ਦੇ ਦੀਵਾਨ ਵਿੱਚ। ਸੋ ਭਾਈ ਬਾਲਾ ਜੀ ਨੇ ਖਿਮਾ ਮੰਗੀ, ਨਾਲ ਆਪਾਂ ਵੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਮਹਾਰਾਜ ਜੀ ਇਸੇ ਤਰ੍ਹਾਂ ਆਪਣਾ ਸ੍ਰੇਸ਼ਟ ਜਸ ਕਰਵਾਉਂਦੇ ਰਹਿਣ ਤੇ ਬਣੇ ਰਹੋ ਚੈਨਲ ਦੇ ਨਾਲ, ਤਾਂ ਕਿ ਸਤਿਗੁਰੂ ਜੀ ਦਾ ਪਾਵਨ ਜਸ ਲੜੀਵਾਰ ਜੋ ਜਨਮ ਕਥਾ ਆਰੰਭ ਹੈ ਸਰਵਣ ਕਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।